ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਵੀਡੀਓ ਐਂਡ ਤੱਕ ਜਰੂਰ ਦੇਖਿਓ ਬਾਈ ਜੀ। ਅੱਜ ਤੁਹਾਨੂੰ ਪ੍ਰੀਤ ਵਾਲਿਆਂ ਦਾ ਨਵਾਂ ਸੱਪ ਦਿਖਾਉਣ ਲੱਗਿਆ। ਲੈ ਵੀ ਇੱਧਰ ਨਿਗਾਹ ਮਰਵਾ ਦੇ। ਤੇ ਬਾਈ ਸਤਨਾਮ ਸੱਤਾ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ, ਬਹੁਤ ਵਧੀਆ, ਬਹੁਤ।
ਠੀਕ ਆ ਬਾਈ ਜੀ। ਦੱਸੋ ਬਾਈ ਜੀ, ਕੀ ਸੱਪ ਕੱਢਤਾ ਇਹ ਨਵਾਂ?
ਇਹ ਥ੍ਰੀ ਸਪੀਡ ਕਰਤਾ ਬਾਈ ਜੀ, ਸਾਰੇ ਫਿਊਚਰ ਆ ਗਏ ਇਹਦੇ ਚ।
ਠੀਕ ਠੀਕ ਹੈ ਲੈ ਵੀ।
ਰੇਟ ਘੱਟ, ਫੰਕਸ਼ਨ ਸਾਰੇ।
ਠੀਕ ਹੈ ਜੀ। ਲੈ ਵੀ ਜਿਵੇਂ ਪਿਛਲੇ ਟਾਈਮ ਚ ਲਾ ਕੇ ਚੱਲੀਏ ਆਪਾਂ, ਡੇਢ ਕੁ ਸਾਲ ਹੋ ਗਿਆ ਨਾ ਆਪਾਂ ਨੂੰ ਜੁੜਿਆ ਹੋਇਆ ਨੂੰ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਦਾ ਤੋਹਫੇ ਟਰੈਕਟਰ ਪ੍ਰੀਤ ਵਾਲੇ ਦਿੰਦੇ ਨੇਗੇ।
ਤੋਹਫੇ ਤੋਂ ਤੋਹਫੇ, ਹਾਂਜੀ।
ਠੀਕ ਆ ਬਾਈ ਜੀ, ਘੱਟ ਤੇ ਰੇਟ ਘੱਟ ਤੋਂ। ਤੇ ਦੱਸੋ ਬਾਈ ਜੀ।
ਸੋਲਾਂ ਦੇ ਟਾਇਰ ਹੋ ਗਏ, ਸੱਤ ਪੰਜਾਹ ਆ ਗਏ, ਸਾਈਡ ਗੇਅਰ ਆ ਗਿਆ, ਥ੍ਰੀ ਸਪੀਡ ਕਰਤਾ।
ਠੀਕ ਹੈ ਜੀ, ਲੈ ਵੀ ਜੀ। ਠੀਕ ਹੈ, ਲੈ ਵੀ ਜੀ, ਸੋਲਾਂ ਦੇ ਟਾਇਰਾਂ 'ਚ ਆ ਗਿਆ ਤੇ ਮੂਹਰੇ ਆ ਗਏ ਬਾਈ ਜੀ ਸੱਤ ਪੰਜਾਹ ਵਾਲੇ ਹਨਾ ਬਾਈ ਜੀ?
ਹਾਂਜੀ।
ਠੀਕ ਆ, ਲਓ ਬਾਈ ਜੀ, ਸੱਤ ਪੰਜਾਹ ਵਾਲੇ। ਤੇ ਜੇ ਬਾਈ ਜੀ ਗੱਲਬਾਤ ਕਰੀਏ, ਕਲਰ ਰੈੱਡ ਜੀ ਆ ਜਾਂਦਾ ਬਾਈ ਜੀ?
ਰੈੱਡ ਰੈੱਡ ਜੀ, ਰੈੱਡ।
ਠੀਕ ਆ ਜੀ। ਤੇ ਇਹ ਹੈਗਾ ਬਾਈ ਜੀ ਟੌਪ ਮਾਡਲ Yodha ਸੱਠ ਉਣੰਜਾ।
ਸਾਰੇ ਫੰਕਸ਼ਨ ਹੈ ਜੀ ਇਹਦੇ।
ਠੀਕ ਹੈ ਜੀ। ਲਓ ਵੀ ਫੁੱਲ ਫੀਚਰਾਂ ਵਾਲਾ, ਬਾਕੀ ਤੁਸੀਂ ਦੇਖ ਸਕਦੇ ਹੋਗੇ। ਠੀਕ ਆ ਬਾਈ ਜੀ।
ਸਾਈਡ ਗੇਅਰ ਰੱਖ, ਸਾਈਡ।
ਠੀਕ ਆ ਬਾਈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਇੰਜਨ ਦੀ? ਜੇ ਠੀਕ ਆ ਬਾਈ ਜੀ, ਸਤਵੰਜਾ ਹਾਰਸ ਪਾਵਰ ਦਾ ਆ ਗਿਆ।
ਇੰਜਨ ਸਤਵੰਜਾ ਹਾਰਸ ਪਾਵਰ ਦਾ। ਹਾਂਜੀ, ਥ੍ਰੀ ਸਪੀਡ ਕਰਤਾ, ਸਟੀਅਰਿੰਗ ਦਾ ਤੇਲ ਅਲੱਗ ਕਰਤਾ।
ਠੀਕ ਹੈ ਜੀ। ਲੈ ਵੀ ਸਟੀਅਰਿੰਗ ਦਾ ਤੇਲ ਅਲੱਗ ਕਰਤਾ। ਠੀਕ ਹੈ ਬਾਈ ਜੀ। ਤੇ ਸਾਹ ਵਾਲਾ ਕਲੀਨਰ ਵੱਡਾ ਲਾਤਾ ਨਾ ਬਾਈ ਜੀ, ਤੇ ਰੇਡੀਏਟਰ ਵੀ ਵੱਡਾ ਹੋ ਗਿਆ।
ਵੱਡਾ ਕਰਤਾ।
ਠੀਕ ਆ ਬਾਈ ਜੀ। ਤੇ red full ਫੁੱਲ ਟੌਪ ਮਾਡਲ ਆ ਗਿਆ।
ਫੁੱਲ ਟੌਪ model ਹੈ ਜੀ, ਫੁੱਲ top model ਜਿਹਨੂੰ ਕਹਿੰਦੇ।
ਤੇ ਕਿੰਨੇ ਸਿਲੰਡਰ ਚ ਆ ਗਿਆ ਬਾਈ ਜੀ ਇਹ?
ਤਿੰਨ ਸਿਲੰਡਰ ਜੀ।
ਲੈ ਵੀ ਤਿੰਨ ਸਿਲੰਡਰ ਚ ਆ ਗਿਆ। ਤੇ ਲਿਫਟ ਕੰਪੈਸਿਟੀ ਬਾਈ ਜੀ?
ਬਾਈ ਸੌ ਕੁਇੰਟਲ ਜੀ, ਬਾਈ ਕੁਇੰਟਲ।
ਤੇ ਬਾਈ ਜੀ ਬਾਈ ਸੌ ਕੇਜੀ ਲਿਫਟ ਕੰਪੈਸਿਟੀ ਆ ਗਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਤੇ ਪੀਟੀਓ ਚੱਕਰ ਬਾਈ ਜੀ?
ਪੰਜ ਸੌ ਚਾਲੀ।
ਲੈ ਵੀ ਪੰਜ ਸੌ ਚਾਲੀ ਪੀਟੀਓ ਚੱਕਰ ਆ ਗਏ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ ਜੀ?
ਹਾਂਜੀ, ਡਬਲ ਜੀ।
ਠੀਕ ਹੈ, ਲੈ ਬਾਈ ਜੀ ਡਬਲ ਡਿਸਟ੍ਰੀਬਿਊਟਰ।
ਫੁੱਲ ਟੌਪ ਮਾਡਲ ਹੈ ਜੀ, ਬਸ ਸਾਰੇ ਪੰਜ ਜੀ।
ਠੀਕ ਹੈ, ਲੈ ਬਾਈ ਜੀ, ਸਾਰੇ ਫੁੱਲ ਫੀਚਰ ਆ ਗਏ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਗੇਅਰ ਕਿਹੜਾ ਆ ਗਿਆ ਬਾਈ ਜੀ ਇਹਦਾ?
ਸਾਈਡ ਗੇਅਰ ਜੀ।
ਠੀਕ ਹੈ, ਕਰਾਰੋ ਗੇਅਰ ਚ ਆ ਗਿਆ ਜੀ?
ਹਾਂਜੀ, ਨਹੀਂ ਕਰਾਰੋ ਨਹੀਂ, ਦਾ ਆਪਦਾ ਗੇਅਰ ਹੈ ਕੰਪਨੀ ਦਾ।
ਠੀਕ ਹੈ ਜੀ। ਲੈ ਬਾਈ ਜੀ, ਹੁਣ ਆਪਦਾ ਗੇਅਰ ਹੈਗਾ ਬਾਈ। ਤੇ ਦੇਖ ਸਕਦੇ ਹੋ ਕਿ ਜੇ ਗੱਲਬਾਤ ਕਰੀਏ ਬਾਈ ਜੀ ਇਹਦੇ ਰੇਟ ਦੀ?
ਰੇਟ ਇਹਦਾ ਛੇ ਪਚਾਸੀ ਹੈ ਜੀ, ਬਹੁਤ ਘੱਟ ਰੇਟ ਹੈ।
ਠੀਕ, ਛੇ ਲੱਖ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਠੀਕ ਹੈ, ਨਗਦ ਬਾਈ ਜੀ?
ਹਾਂਜੀ, ਲੋਨ ਵੀ ਕਰਵਾ ਕੇ ਦੇਵਾਂਗੇ, ਲੱਖ ਰੁਪਇਆ ਭਰਾ ਕੇ ਲਿਜਾ ਸਕਦੇ ਟਰੈਕਟਰ।
ਠੀਕ ਹੈ, ਲੈ ਵੀ। ਠੀਕ ਹੈ ਜੀ। ਠੀਕ ਹੈ, ਲੈ ਵੀ ਲੱਖ ਰੁਪਇਆ ਭਰ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋਗੇ। ਕਮਰਸ਼ੀਅਲ ਕੰਮਾਂ ਲਈ ਕਹਿ ਲਈਏ ਤੇ ਜਾਂ ਫਿਰ ਆਪਾਂ ਕਹਿ ਲਈਏ ਵੀ ਜੇ ਕਿਸੇ ਵੀਰ ਨੇ ਭੱਠੇ ਤੇ ਲਾਉਣਾਗਾ ਜਾਂ ਕਿਸੇ ਨੇ ਹੋਰ ਕੰਮ ਤੇ ਲਾਉਣਾਗਾ, ਛੋਟੇ ਜ਼ਿਮੀਂਦਾਰ ਦਾ ਤੋਹਫਾ ਟਰੈਕਟਰ। ਤੇ ਜੇ ਕਹਿ ਲਈਏ ਨਾ ਪ੍ਰੀਤ ਵਾਲੀ ਦੇ ਸਕਦੇ ਨੇ ਨਾ ਬਾਈ ਜੀ?
ਹਾਂਜੀ ਹਾਂਜੀ, ਦੇ ਸਕਦੇ।
ਠੀਕ ਆ ਬਾਈ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬਾਈ ਜੀ ਤਿੰਨ ਸਪੀਡ ਵਾਲਾ ਆ ਗਿਆ ਬਾਈ ਜੀ?
ਹਾਂਜੀ ਹਾਂਜੀ, ਥ੍ਰੀ ਸਪੀਡ ਹੈ ਜੀ।
ਠੀਕ, ਤਿੰਨ ਸਪੀਡ ਚ। ਤੇ ਪਲੇਟਫਾਰਮ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਬਈ ਲੋਕੇਸ਼ਨ ਦੱਸ ਦਿਓ ਬਾਈ ਜੀ ਇੱਥੋਂ ਵੀ ਜੇ ਆਪਾਂ ਕਹੀਏ ਵੀ ਕਿੱਥੇ ਆ ਗਈ ਆਪਣੀ ਜਾਨ।
ਗੁਰੂ ਕਾਸ਼ੀ ਟਰੈਕਟਰ ਰਾਮਪੁਰਾ ਫੂਲ ਜੀ, barnala ਬਠਿੰਡਾ ਰੋਡ ਤੇ ਹੈ, ਨੇੜੇ ਰਿਲਾਇੰਸ ਪੰਪ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਉੱਥੇ ਆ ਕੇ ਟਰੈਕਟਰ ਬਾਏ ਕਰ ਸਕਦੇ ਨੇ ਬਾਈ ਜੀ।
ਹਾਂਜੀ ਹਾਂਜੀ, ਮੌਕੇ ਤੇ ਖੜੇ ਆ ਸਾਰੇ ਟਰੈਕਟਰ ਆਪਣੇ ਕੋਲ।
ਠੀਕ ਹੈ ਬਾਈ ਜੀ। ਜੇ ਟਰੈਕਟਰ ਕਟਵਾਉਣਾ ਹੋਵੇ ਨਾਲ ਬਾਈ, ਉਹ ਵੀ ਐਡਜਸਟ।
ਹਾਂ, ਪੁਰਾਣਾ ਵਾਜਬ ਰੇਟ ਤੇ ਕੱਟਾਂਗੇ, ਵਾਜਬ ਰੇਟ ਤੇ ਆਪਦਾ ਦੇਵਾਂਗੇ।
ਠੀਕ ਆ ਬਾਈ ਜੀ। ਤੇ ਜਿਹੜਾ ਆਪਾਂ ਛੇ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਹਾਂਜੀ,
ਠੀਕ ਹੈ ਜੀ। ਜੇ ਨਗਦ ਲੈਂਦਾਗਾ ਛੇ ਲੱਖ ਪਚਾਸੀ ਹਜ਼ਾਰ ਦਾ ਤਾਂ?
ਇੱਕੋ ਰੇਟ ਸਾਡੇ ਕੋਲ, ਬੈਂਕ ਵਾਲਿਆਂ ਨੂੰ ਦੂਜੇ ਦਿਨ ਦੇ ਹੀ ਦਿੰਦੇ ਆਪਾਂ ਨੂੰ ਤਾਂ ਪੈਸੇ।
ਠੀਕ ਆ ਬਾਈ ਜੀ।
ਹਾਂਜੀ
ਤੇ ਉਨੇ ਚ ਵੀ ਬਾਈ ਜੀ ਲੋਨ ਕਰਵਾਓਗੇ ਤਾਂ ਵੀ ਤੁਹਾਨੂੰ ਉਨੇ ਚ ਹੀ ਮਿਲੂਗਾ।
ਹਾਂਜੀ ਹਾਂਜੀ, ਉੱਥੇ ਲੋਨ ਦੀ ਸੁਵਿਧਾ ਮਿਲੂਗੀ ਸਾਨੂੰ, ਕੋਲ ਹੀ ਉੱਥੇ ਮਿਲੂ।
ਠੀਕ ਹੈ ਜੀ। ਲੋਨ ਦੀ ਸੁਵਿਧਾ ਵੀ ਤੁਹਾਡੇ ਕੋਲੋਂ ਮਿਲ ਜੂਗੀ। ਠੀਕ ਆ ਬਾਈ। ਠੀਕ ਆ ਬਾਈ ਸਤਨਾਮ ਬਹੁਤ।
ਧੰਨਵਾਦ ਜੀ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਕਮੈਂਟ ਜ਼ਰੂਰ ਕਰ ਦਿਓ ਬਾਈ ਜੀ ਕਿਵੇਂ ਲੱਗਿਆ ਪ੍ਰੀਤ। ਧੰਨਵਾਦ, ਸਤਿ ਸ਼੍ਰੀ ਅਕਾਲ।